ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਜੀਤ ਸਿੰਘ ਓਨਰ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸੇ ਤਰ੍ਹਾਂ ਇਸ ਘਰ ਆਉਂਦੇ ਰਹਿੰਦੇ ਆ, ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਇਸੇ ਤਰ੍ਹਾਂ ਦੋਸਤੋ ਕਾਫੀ ਵੀਡੀਓ ਪਹਿਲਾਂ ਵੀ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਦੋਸਤੋ। ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਖਾਸ ਵਿਜ਼ਿਟ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ, ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰਨੀ ਆ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ, ਸ਼ੇਰੋਂ ਤੋਂ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ। ਅੱਜ ਵੀਰ ਹਰਜੀਤ ਕੋਲ ਦੋਸਤੋ ਘੱਟੋ ਘੱਟ ਪੰਜ ਵਹਿੜਾਂ ਵਿਕਾਊ ਨੇ, ਦੋ ਮੱਝਾਂ ਨੇ, ਇੱਕ ਲਾਸਟ ਵਿੱਚ ਬੂਰੀ ਔਸਰ ਝੋਟੀ ਤੁਹਾਨੂੰ ਦਿਖਾਵਾਂਗੇ। ਪੂਰੀ ਡਿਟੇਲ ਇਹਨਾਂ ਪਸ਼ੂਆਂ ਦੀ ਵੀਰ ਹਰਜੀਤ ਦੇ ਪਾਸੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਬਾਰਾਂ ਮਾਰਚ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ। ਕੱਲ ਤੇਰਾਂ ਮਾਰਚ ਨੂੰ ਸਵੇਰ ਮਾਰਨਿੰਗ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਿਹੜਾ ਵੀ ਐਨੀਮਲ ਪਸੰਦ ਹੋਇਆ, ਜੇਕਰ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚੌਂ ਥਣਾਂ ਦਾ ਤਿੱਪ ਕੇ ਆਪਣੀ ਦੋਸਤੋ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਗੱਭਣ ਪਸ਼ੂ ਦੀ ਤਸੱਲੀ ਚੌਂ ਥਣਾਂ ਦੇ ਤਿੱਪ ਕੇ, ਤੇ ਜਿਹੜਾ ਪਸ਼ੂ ਸੋਇਆ ਸੋਇਆ ਦੋਸਤੋ, ਠੀਕ ਹੈ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਆਪਣੀ ਜਿਹੜੀ ਤਸੱਲੀ ਆ ਉਹ ਯਕੀਨਨ ਬਣਾ ਲਿਆ ਕਰੋ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕਿਸੇ ਵੀਰ ਕੋਈ ਕਿੰਤੂ ਪਰੰਤੂ ਜਾਂ ਉਲਾਂਭੇ ਲੈਣ ਦੀ ਜਾਂ ਦੇਣ ਦੀ ਥਾਂ ਨਾ ਹੋਵੇ। ਇਸ ਕਰਕੇ ਤਸੱਲੀ ਆ ਕਿਸੇ ਪਸ਼ੂ ਨੂੰ ਖਰੀਦਣ ਤੋਂ ਪਹਿਲਾਂ ਜ਼ਰੂਰ ਕੀਤੀ ਜਾਵੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਵੀਰ ਹਰਜੀਤ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਬਹੁਤ ਵਧੀਆ ਵੀਰ ਜੀ, ਹੋਰ ਸੁਣਾ, ਠੀਕ ਠਾਕ?
ਚੜ੍ਹਦੀ ਕਲਾ ਬਈ, ਠੀਕ ਠਾਕ।
ਠੀਕ ਆ,
Rajsandhu Farming channel ਵੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਛਾ ਵੀਰ ਹਰਜੀਤ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਵਿਕਦੇ ਰਹਿੰਦੇ ਆਪਣੇ ਕੋਲੋਂ?
ਹਾਂਜੀ ਵੀਰ ਜੀ, ਇਦਾਂ ਚੱਲਦਾ ਜਾਂਦਾ ਜੀ।
ਠੀਕ ਹੈ ਭਰਾ। ਤੇ ਅੱਜ ਟੋਟਲ ਜਿਹੜੇ ਨਗ ਮੈਨੂੰ ਲੱਗਦਾ ਵੀ ਅੱਠ ਸੱਤ ਹੈਗੇ ਆ।
ਹਾਂਜੀ, ਅੱਠ ਕੁ ਨਗ ਹੈਗੇ ਵੀਰ ਜੀ ਆਪਣੇ ਕੋਲ ਅੱਜ।
ਠੀਕ ਆ। ਤੇ ਵਹਿੜਾਂ ਹਰਜੀਤ ਵੀਰੇ ਅੱਜ ਪਹਿਲਾਂ ਡਿਟੇਲ ਦੇ ਦਈਏ ਵਹਿੜਾਂ ਦੀ ਵੀ, ਸੂਈਆਂ ਕਿੰਨੀਆਂ, ਗੱਭਣ ਕਿੰਨੀਆਂ ਆਪਣੇ ਕੋਲ?
ਹਾਂਜੀ ਵੀਰੇ, ਇਹਦੇ ਚਾਰ ਸੂਈਆਂ ਵਾ ਤੇ ਤਿੰਨ ਬੱਚੇ ਨਾਲ, ਇੱਕ ਬਿਨ ਬੱਚੇ ਤੋਂ ਆ, ਤੇ ਇੱਕ ਜਿਹੜੀ ਆ ਡੱਬੀ ਵੈੜ ਹੈ ਗੱਭਣੀ ਹੈਗੀ।
ਆ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਮੱਝਾਂ ਦੇ ਵਿੱਚ ਆਪਣੇ ਕੋਲ ਦੋ ਮੱਝਾਂ ਵਾ ਤੇ ਉਹਦੇ ਵਿੱਚ ਇੱਕ ਬਿਨ ਬੱਚੇ ਤੋਂ ਵਾ, ਇੱਕ ਜਿਹੜੀ ਉਹ ਤਿਆਰ ਆ।
ਠੀਕ ਹੈ ਜੀ।
ਹਾਂਜੀ, ਇੱਕ ਆਪਣੇ ਕੋਲ ਬੂਰੀ ਝੋਟੀ ਹੈ।
ਲਓ ਵੀ ਇੱਕ ਬੂਰੀ ਝੋਟੀ ਔਂਸਰ ਬੂਰੀ ਝੋਟੀ ਤੁਹਾਨੂੰ ਦਿਖਾ ਦਾਂਗੇ ਤੇ ਬਿਲਕੁਲ ਅੱਗੇ ਏ ਆਈ ਦੇ ਬੱਤਰ ਆ, ਤੇ ਪੂਰੀ ਡਿਟੇਲ ਆਪਾਂ ਉਹਦੇ ਤੱਕ ਜਾਂਦਿਆਂ ਜਾਂਦਿਆਂ ਉਹਦੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਹਰਜੀਤ ਭਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ ਇਸ ਵੈੜ ਤੋਂ।
ਹਾਂਜੀ ਹਾਂਜੀ ਵੀਰ ਜੀ।
ਕੀ ਇਨਫੋਰਮੇਸ਼ਨ ਆ ਵੀਰੇ, ਸੂਈ ਹੈ ਵੈੜ, ਗੱਭਣ?
ਹਾਂਜੀ, ਸੂਈ ਹੈ ਵੀਰ ਜੀ ਵੈੜੇ।
ਅੱਛਾ ਜੀ,
ਇਹਨੂੰ ਅੱਜ ਸੂਈ ਨੂੰ ਕੋਈ ਚੌਥਾ ਪੰਜਵਾਂ ਦਿਨ ਆ ਜੀ। ਠੀਕ ਹੈ ਜੀ।
ਚੌਥਾ ਪੰਜਵਾਂ ਦਿਨ।
ਮਗਰ ਆਪਣਾ ਮੇਲ ਕਾਫ ਤੇ ਆਪ ਐਚ ਐਫ ਦਾ ਤੇ ਜਰਸੀ ਦਾ ਕ੍ਰਾਸ ਆ ਜੀ।
ਠੀਕ ਹੈ ਜੀ। ਆਪ ਖੁਦ ਹੈ ਨਾ ਜੀ, ਆਪ ਕਰੋਸਿੰਗ ਦੇ ਵਿੱਚ।
ਹਾਂਜੀ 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 ਹਾਂਜੀ।
ਅੱਛਾ, ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ, ਬੋਲੇ ਤੋਂ ਬਾਹਰ ਆ ਗਈ। ਦੁੱਧ ਤੇ ਹੁਣ ਦੁੱਧ ਕਿੰਨਾ ਕੁ ਵੈਸੇ ਹੈਗਾ?
ਇਹ ਵੀਰੇ ਇਹਨੇ ਨਾ ਮਤਲਬ ਸੋਲਾਂ ਕੁ ਲੀਟਰ ਤੋਂ ਸਟਾਰਟ ਕੀਤਾ ਸੀ ਤੇ ਇਸ ਟਾਈਮ ਉੱਨੀ ਤੋਂ ਬਾਹਰ ਆ ਜੀ, ਉੱਨੀ ਤੋਂ ਵੀਹ ਦੇ ਵਿੱਚ ਵਿੱਚ ਇਹ ਵੇਲੇ ਹੈਗਾ ਵਾ।
ਹਾਂ,
ਬਾਕੀ ਆਪਾਂ ਨੂੰ ਪੱਚੀ ਲੀਟਰ ਦੀ ਗਰੰਟੀ ਦੇ ਵਿੱਚ ਆ ਕਿ ਪੱਚੀ ਲੀਟਰ ਦੁੱਧ ਪਲੱਸ ਨੇ ਦਿੱਤਾ ਵਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਐਰਕੀ ਦੂਜਾ ਸੂਆ ਵੇਖੋ ਕੀ ਕਰਦੀ ਹੈ।
ਬੱਚਾ ਮਗਰ ਇਹ ਕੀ ਦੱਸਿਆ?
ਮੇਲ ਕਾਫ ਆ ਜੀ।
ਮੇਲ ਆ।
ਹਾਂਜੀ, ਸੂਆ ਦੂਜਾ ਭਾਜੀ।
ਸੂਆ ਦੂਜਾ ਕਿ ਤੀਜਾ? ਦੂਜਾ।
ਹਾਂਜੀ
ਲੈ ਵੀਰ ਹਰਜੀਤ, ਖੋਲ ਕੇ ਦਿਖਾ ਦਈਏ। ਲਓ ਦੋਸਤੋ, ਹੁਣ ਪੰਦਰਾਂ ਤੋਂ ਪਲੱਸ ਸੋਲਾਂ, ਪੰਦਰਾਂ ਸੋਲਾਂ ਸੋਲਾਂ ਤੇ ਜਿਹੜੀ ਚੱਲਣ ਡਈ ਯਾਰ, ਚੌਥਾ ਪੰਜਵਾਂ ਦਿਨ ਆ। ਬਾਕੀ ਕੱਦ ਕਾਠ, ਹਾਈਟ ਫੁੱਲ ਬਟਾ ਫੁੱਲ ਆ। ਮਗਰ ਇਹਦੇ ਮੇਲ ਕਾਫ ਆ, ਠੀਕ ਆ ਜੀ। ਬੱਚੇ ਨੂੰ ਜਨਮ ਦਿੱਤਾ, ਮਗਰ ਬੱਚਾ।
ਲਓ ਜੀ, ਠੀਕ ਆ। ਸੋ ਵਾਟਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਫਾੜੀ ਵਾਲਾ ਚੱਡਾ ਆਪਾਂ ਕਹਿ ਦਿੰਦੇ ਅਕਸਰ, ਦੋ ਪਾਰਟ ਦੇ ਵਿੱਚ ਡਿਵਾਈਡ ਆ ਤੇ ਹਾਈਟ ਫੁੱਲ ਬੜਾ ਫੁੱਲ ਵੱਡੀ ਆ, ਫੁੱਲ ਵੱਡੀ ਹਾਈਟ ਦੇ ਵਿੱਚ ਆ।
ਹਾਈਟ ਬਹੁਤ ਸੋਹਣੀ ਸੰਧੂ ਸਾਹਿਬ। ਹਾਂਜੀ,
ਬੇਲ ਸੋਹਣੀ ਆ ਕਰਮਾਂ ਵਾਲੀ ਦੀ, ਹਾਈਟ ਚੰਗੀ ਆ। ਬਾਕੀ ਚੌਂ ਪੰਜਾਂ ਦਿਨਾਂ ਦੀ ਸੂਈ ਆ, ਸੂ ਸੁਵਾ ਦੇ ਵਿੱਚ ਪਸ਼ੂ ਇੱਕ ਵਾਰੀ ਆ ਜਾਂਦਾ, ਅੱਠਾਂ ਦਸਾਂ ਪੰਦਰਾਂ ਦਿਨਾਂ ਬਾਅਦ ਇੱਕ ਵਾਰੀ ਫੇਰ ਆਪਣੀ ਸਿਹਤ ਨੂੰ ਮੇਨਟੇਨ ਕਰ ਲੂਗੀ। ਪਰ ਵਜਨ ਵਜਨ ਪੂਰਾ, ਠੀਕ ਆ ਜੀ। ਵੈੜ ਵੱਡੀ ਆ, ਵਜਨ ਲੋਡ ਪੂਰਾ, ਠੀਕ ਆ ਜੀ। ਇਹ ਮੇਰਾ ਵੀਰ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣ ਪੂਰਾ ਹੱਥੀ ਚਵਾਈ ਵਾਲਾ ਤੇ ਸੋਲਾਂ ਕਿਲੋ ਹੁਣ ਜਿਹੜੀ ਸਟਾਰਟਿੰਗ ਹੋਈ ਆ।
ਬਾਕੀ ਸੰਧੂ ਸਾਹਿਬ ਐ ਸੀਲ ਸਲਾਗਾ ਪੂਰੀ
ਹਾਂ, ਠੀਕ ਆ। ਬਾਕੀ ਹਰਜੀਤ ਵੀਰੇ, ਗਾਰਡ ਦੇ ਪਿਛ- ਪਿਛਲੇ ਥਣਾਂ ਦੀ ਬਾਕੀ ਚਵਾਈ ਚੂਈ ਚੰਗੀ, ਠੀਕ ਆ, ਠੀਕ ਆ।
ਜਮਾ ਓਕੇ ਵੀਰ ਜੀ, ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ, ਬਰਾਬਰ ਹੈ ਜੀ। ਹਾਂਜੀ, ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰੀ ਜਾਈਏ, ਪੈਂਹਠ ਹਜ਼ਾਰ ਦੇ ਵਿੱਚੋਂ ਮੰਨਦਾ ਨਹੀਂ ਹੋਊਗਾ।
ਤੇ ਇਹਦਾ ਮੁੱਲ ਕੀ ਕਰਦੇ ਆਪਾਂ? ਪੈਂਹਠ ਹਜ਼ਾਰ ਦੇ ਵਿੱਚ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੂਰੀ ਵੱਡੀ ਵੈੜ ਆ, ਮੈਂ ਪਹਿਲਾਂ ਜ਼ਿਕਰ ਕਰਤਾ, ਕਨਫਰਮ ਕਰਾ ਦਿੰਦੇ। ਹਾਈਟ ਬੇਲ ਵਾਲੇ ਪੱਖੋਂ ਫੁੱਲ ਬਟਾ ਫੁੱਲ ਆ, ਠੀਕ ਆ। ਬੱਚਾ ਪਤਾ ਲਾਸਟ ਵਿੱਚ ਦਿਖਾ ਦਾਂਗੇ, ਪਾਸੇ ਬੰਨੇ ਆ ਨਾ।
ਹਾਂਜੀ, ਬੱਚੇ ਹਾਂ ਪਾਸੇ ਬੰਨੇ ਸਾਈਡ ਤੇ ਜੀ, ਬੱਚੇ ਸਾਰਿਆਂ ਨੇ ਬਾਅਦ ਚ ਦਿਖਾਓ।
ਅਬ ਦੋਸਤੋ ਬੱਚੇ ਤੁਹਾਨੂੰ ਆਪਾਂ ਬਾਅਦ ਵਿੱਚ ਦਿਖਾ ਦਾਂਗੇ, ਐਂਡ ਤੇ ਆਪਾਂ ਬੱਚੇ ਦਿਖਾ ਦਾਂਗੇ, ਜਿਹੜੀਆਂ ਜਿਹੜੀਆਂ ਵਹਿੜਾਂ ਸੂਈਆਂ ਨੇ, ਚਾਹੇ ਮੱਝਾਂ ਸੂਈਆਂ ਨੇ, ਜਿਹੜਾ ਜਿਹਦਾ ਜਿਹਦਾ ਬੱਚਾ ਜਾਨਵਰ ਦਾ ਹੋਇਆ, ਐਨੀਮਲ ਦਾ ਹੋਇਆ, ਉਹਦਾ ਬੱਚਾ ਤੁਹਾਨੂੰ ਬਾਅਦ ਵਿੱਚ ਦਿਖਾ ਦਾਂਗੇ। ਇਸ ਤੋਂ ਬਾਅਦ ਹਰਜੀਤ ਬਾਈ, ਜਿਹੜੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਗਈ ਹੈ, ਗੱਭਣ ਆ ਗਈ।
ਸੰਧੂ ਸਾਹਿਬ ਇਹ ਗੱਭਣ ਆ, ਸਾਹੀਵਾਲ ਦਾ ਤੇ ਐਚ ਐਫ ਦਾ ਕ੍ਰੋਸ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਐਰਕੀ ਦੂਜਾ ਸੂਆ ਸੂਣ ਜਾ ਰਹੀ ਏ।
ਹਾਂ,
ਪਹਿਲੇ ਸੂਏ ਨੇ ਚੌਦਾਂ ਤੋਂ ਪਲੱਸ ਦਿੱਤਾ ਜੀ।
ਠੀਕ ਹੈ ਬਾਈ।
ਹਾਂਜੀ, ਇਸ ਟਾਈਮ ਚੌਦਾਂ ਕੱਢਦੇ, ਪੰਦਰਾਂ ਕੱਢਦੇ, ਅਗਲੇ ਦੀ ਸੇਵਾ ਜੀ।
ਹਾਂ, ਠੀਕ ਆ। ਦਿਨ
ਬਾਕੀ ਥਣ ਤੁਸੀਂ ਆਪ ਚੈੱਕ ਕਰੋ ਤੇ ਸੀਲ ਸਲਾਗ ਵਾਲਾ ਹਿਸਾਬ ਕਿਤਾਬ ਤੁਸੀਂ ਆਪੇ ਲਾ ਲਿਓ।
ਆ ਲਓ ਹੈ।
ਲਓ ਵੀਰ ਜੀ, ਐਦਾਂ ਨਾਰਮਲ ਸਾਹੀਵਾਲ ਤੇ ਜਿਹੜੀ ਕ੍ਰੋਸ ਦੇ ਵਿੱਚ ਉਹ ਬਹਿਣ ਹੀ ਨਹੀਂ ਦਿੰਦੀ।
ਆ ਠੀਕ ਹੈ ਜੀ, ਆ ਲਓ।
ਹਾਂਜੀ, ਤੇ ਬਾਕੀ ਇਦਾਂ ਦੇ ਤੁਹਾਨੂੰ ਪਤਾ ਹੀ ਆ ਫਿਰ ਆਪਣਾ ਭਾਉ ਨੁਕਸੋ ਹੈ।
ਬਿਲਕੁਲ ਜੀ। ਹਾਂ, ਠੀਕ ਆ।
ਹਾਂ,
ਤੇ ਠੰਡੇ ਧੀਰੇ ਪਸ਼ੂ ਕਦੇ ਕਦੇ ਚਲੋ ਮਿਲਦੇ ਆ।
ਬੜੀ ਠੰਡੀ ਆ ਜੀ। ਹਾਂਜੀ ਹਾਂਜੀ, ਬਾਕੀ ਪੋਲੀ ਬੜੀ ਆ ਸੰਧੂ ਸਾਹਿਬ, ਐ ਧਾਰ ਗੁੱਠੀ ਵਰਗੀ ਆਉਂਦੀ ਆ।
ਹਾਂ, ਬਿਲਕੁਲ ਜੀ। ਠੀਕ ਹੈ ਜੀ, ਠੀਕ ਆ ਵੀ ਉਹ ਕੰਮ ਨਹੀਂ ਵੀ ਲੁਛੂ ਲੁਛੂ ਜਿਹਾ ਕਰਨ ਵਾਲਾ।
ਹਾਂਜੀ, ਨਹੀਂ ਕੋਈ ਚੱਕਰ ਹੀ ਨਹੀਂ ਆਈ, ਐ ਆਰਾਮ ਨਾਲ ਖਲੋਂਦੀ ਆ।
ਠੀਕ ਹੈ ਜੀ।
ਹਾਂਜੀ, ਸੂਆ ਦੂਜਾ ਸੂਣਾ।
ਸੂਆ ਦੂਜਾ। ਲਓ ਦੋਸਤੋ, ਸਾਹੀਵਾਲ ਐਚ ਐਫ ਦਾ ਕ੍ਰੋਸ ਆਂਗੇ ਇਹ ਵੈੜ ਆ। ਬਾਕੀ ਠੰਡੀ ਧੀਰੀ ਸੀਲ ਸਲਾਗ ਆਪਾਂ ਇੱਕ ਵਾਰੀ ਤੁਹਾਨੂੰ ਦਿਖਾਤੀ ਆ। ਕੋਈ ਵੀਰ ਆਪਣੀ ਤਸੱਲੀ ਨਾਲ ਤੁਸੀਂ ਹੱਥ ਹੁੱਥ ਫੇਰ ਕੇ ਤਸੱਲੀ ਕਰ ਸਕਦੇ ਜੇ। ਥਣ ਭਾਂਡੇ ਨੂੰ ਇੱਕ ਵਾਰੀ ਟੱਚ ਕਰਕੇ ਜ਼ਰੂਰ ਤਸੱਲੀ ਕਰ ਲਿਆ ਕਰੋ। ਪਰ ਹੈ ਨਿੱਘੀ ਆ, ਠੰਡੀ ਧੀਰੀ ਆ, ਠੀਕ ਆ। ਰੰਗ ਪ੍ਰਿੰਟ ਪੂਰਾ, ਪਲੀ ਗੁਲੀ ਪੂਰੀ ਆ, ਗੁਲਾਈ ਦੇ ਵਿੱਚ ਆ।
ਕਹਿੰਦੇ ਫੋਟੋ ਸ਼ੂਟ ਹੁੰਦੀ ਐ, ਐਵੇਂ ਨਹੀਂ ਐ।
ਲਓ ਜੀ, ਮੋਟਾ ਗੋਲ ਥਾਣਾ ਦੋਸਤੋ।
ਸੰਧੂ ਸਾਹਿਬ ਗੁਣਾਂ ਦੀ ਗੁਥਲੀ ਆ ਦੇ, ਗੁਣਾਂ ਦੀ ਗੁਥਲੀ ਆ ਦੇ।
ਹਾਂਜੀ, ਗੁਣਾ ਦੇ ਗੁੱਥਲੀ। ਹਾਂ, ਥਣ ਥੁਣ ਪੂਰਾ ਗੋਲਾ, ਠੀਕ ਹੈ ਜੀ।
ਦੇ।
ਲਓ ਜੀ, ਠੀਕ ਆ। ਸੋ ਮੋਟਾ ਕੁੱਲ ਥਾਣਾ ਦੋਸਤੋ, ਆਪਾਂ ਕੁੱਲ ਥਾਣਾ ਕਹਿ ਦਿੰਦੇ ਇਹਨੂੰ, ਠੀਕ ਹੈ ਜੀ। ਮੋਟਾਈ ਦੇ ਵਿੱਚ ਕਰਮ ਵਾਲੀ ਦੀ ਚਵਾਈ ਚਵੂਈ ਜਿਹੜੀ ਦੋਸਤੋ ਮੋਗਾ ਚਵਾਈ ਹੋਊਗੀ, ਪੋਲੀ ਚਵਾਈ ਹੋਊਗੀ ਬਿਲਕੁਲ।
ਐ ਸੰਧੂ ਸਾਹਿਬ ਪੂਰੀ ਫੁੱਲ ਪੋਲੀ ਆ।
ਹਾਂ ਹਾਂ, ਲਓ ਜੀ ਹਰਜੀਤ ਭਾਈ, ਵੈੜ ਚੰਗੀ ਹੈ, ਚਲੋ ਬਾਕੀ ਸਾਂਭੀ ਸੁਭੀ ਵੀ ਚੰਗੀ ਆ।
ਹਾਂਜੀ, ਵੈੜ ਸੰਧੂ ਸਾਹਿਬ ਬਹੁਤ ਸਾਂਭੀ ਬੜੀ ਆ ਤੇ ਇੱਕ ਬਾਕੀ ਧੀਰੀ ਬੜੀ ਆ।
ਹਾਂ ਬਿਲਕੁਲ ਜੀ, ਬਿਲਕੁਲ
ਹਾਂਜੀ, ਲਹੂ ਇਹਦੇ ਲਹੂ ਰਾਤ ਵਾਲਾ ਡੰਗਰ, ਧੀਰਾ ਬਹੁਤ ਜ਼ਿਆਦਾ।
ਸਹੀ ਆ। ਤੇ ਹਰਜੀਤ ਭਾਈ ਆਪਾਂ ਕਿੱਥੋਂ ਤੱਕ ਦੇ ਦਈਏ?
ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਜੋ ਮਰਜ਼ੀ ਕਰੀ ਜਾਈਏ, ਮੰਗਣ ਨੂੰ ਭਾਵੇਂ ਪੰਜਾਹ ਤੋਂ ਬਾਹਰ ਕਰ ਲਈਏ, ਸੰਤਾਲੀ ਹਜ਼ਾਰ ਚ ਮਾਨਤਾਨ ਹੋ ਗਏ।
ਹਾਂ ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂਜੀ
ਠੀਕ ਹੈ ਭਰਾ। ਲਓ ਦੋਸਤੋ, ਡਿਮਾਂਡ ਕੁਛ ਵੀ ਹੋਵੇ ਸੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਬਾਕੀ ਚੰਗੀ ਸਾਫ ਸੁਥਰੀ ਹੈ ਕਰਮਾਂ ਵਾਲੀ, ਬਾਕੀ ਰੇਟ ਬਾਜ਼ਾਰ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਥਾਣੇ ਦੇ ਐ ਜਿਵੇਂ ਫੀਤੇ ਨਾਲ ਮਿਣ ਮਿਣ ਕੇ ਇੱਕੋ ਜਿਹੇ ਲਾਏ ਹੁੰਦੇ ਐ, ਸਾਰੇ ਚਾਰ ਸਪੇਰੇ ਇੱਕੋ ਜਿਹੇ ਬਰਾਬਰ।
ਅੱਛਾ ਅੱਛਾ, ਠੀਕ ਹੈ ਜੀ। ਲਓ ਦੋਸਤੋ, ਆ ਉਲਟ ਬਹਿਣੀ ਵਾਲੇ ਪਾਸਿਓਂ ਆਹ ਕਰੋ। ਠੀਕ ਹੈ। ਅੱਛਾ ਵੀਰ ਹਰਜੀਤ, ਅੱਗੇ ਆ ਗਈ ਤੀਸਰੇ ਨੰਬਰ ਤੇ ਆਪਣੇ ਕੋਲ, ਠੀਕ ਹੈ, ਸਾਹੀਵਾਲ, ਸਿੰਘ ਹੈਗੇ ਝੁੰਗੀ ਹੈ।
ਸਾਹੀਵਾਲ ਜੀ। ਹਾਂਜੀ ਹਾਂਜੀ। ਹਾਂ, ਚੁੰਗੀ ਹੈ ਜੀ।
ਲਓ ਵੀ ਸਾਹੀਵਾਲ, ਇਹ ਸੂਆ ਕਿਨਮਾ?
ਪਹਿਲਾ ਸੂਆ, ਪਹਿਲਾ ਸੂਆ ਸੂਈ ਜੀ।
ਇਹ ਸੂਈ ਹੈ?
ਹਾਂਜੀ ਹਾਂਜੀ।
ਸੂਈ ਹੈ, ਪਹਿਲਣ ਹੈ।
ਹਾਂ, ਇਹਦੇ ਮਗਰ ਆ ਡੱਬੀ ਵੱਛੀ ਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਅੱਛਾ, ਪਹਿਲਾ ਪਹਿਲਾ ਸੂਆ ਸੂਈ ਹੈ, ਦਿਨ ਕਿੰਨੇ ਕੁ ਹੋ ਗਏ ਨੇ?
ਹਾਂ, ਇਹਨੂੰ ਸੰਧੂ ਸਾਹਿਬ ਅੱਠ ਨੌਂ ਦਿਨ ਹੋ ਗਏ ਸੂਈ ਨੂੰ।
ਅੱਠਾਂ ਨੌਵਾਂ ਦਿਨਾਂ ਦੀ ਸੂਈ ਹੈ।
ਹਾਂਜੀ, ਤੇ ਦੁੱਧ ਇਹ ਵੇਲੇ ਚੌਦਾਂ ਪਲੱਸ ਆ ਜੀ।
ਤੇ ਹੁਣ ਦੁੱਧ ਦਾ ਕੀ ਸਮਾਂ ਜਾ? ਚੌਦਾਂ ਪਲੱਸ।
ਹਾਂਜੀ, ਚੌਦਾਂ ਮੰਨ ਕੇ ਕੋਈ ਵੀਰ ਭਰਾ ਸਾਈ ਸਾਈ ਕਰ ਸਕਦਾ, ਭਾਂਡੇ 'ਚ ਪੈਂਦਾ ਜੀ।
ਠੀਕ ਆ, ਮਤਲਬ ਭਾਂਡੇ 'ਚ ਪੈਂਦਾ ਜਿਹੜਾ ਚੌਦਾਂ ਲੀਟਰ ਜਾਂ ਚੌਦਾਂ ਪਲੱਸ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤਾਂ ਦੋਸਤੋ ਪਹਿਲਾ ਸੂਆ ਸੂਈ ਆ, ਠੀਕ ਆ ਜੀ। ਸਾਹੀਵਾਲ ਕ੍ਰੋਸ ਦੇ ਵਿੱਚ ਆ, ਥੋੜਾ ਜਿਹਾ ਕਿਤੇ ਨਾ ਕਿਤੇ ਰਾਠੀ ਦੇ ਸਾਹੀਵਾਲ ਦਾ ਕ੍ਰੋਸ ਆ ਤੇ ਝੁੰਗੀ ਆ। ਸਿੰਘ ਦਰਮਿਆਨੇ ਬੇਸ਼ੱਕ ਕੋਈ ਇੰਕ ਇੰਚ ਦੋ ਦੋ ਇੰਚ ਜਿਹੜੇ ਸਿੰਘ ਹੈਗੇ ਆ, ਪਰ ਹੈ ਠੰਡੀ ਧੀਰੀ, ਠੀਕ ਆ। ਚੌਦਾਂ ਜਾਂ ਚੌਦਾਂ ਤੋਂ ਪਲੱਸ ਇਹਦੇ ਥੱਲੇ ਹੁਣ ਦੁੱਧ ਆ।
ਥਣ ਬਹੁਤ ਸੋਹਣਾ ਲੱਗਾ ਸੰਧੂ ਸਾਹਿਬ ਨੂੰ,
ਚਵਾ ਚਬੂ ਚੰਗਾ ਹੋਊਗਾ ਹਨਾ ਜੀ।
ਬਹੁਤ ਵਧੀਆ ਜੀ। ਬਾਕੀ ਹੈ ਠੰਡੀ ਧੀਰੀ ਬਹੁਤ, ਜਿੱਥੇ ਮਰਜ਼ੀ ਖਿਲਾਰ ਦੋ ਉੱਥੇ ਖਲੋਂਦੀ ਆ।
ਠੀਕ ਹੈ ਭਰਾ।
ਹਾਂਜੀ
ਲੈ ਵੀਰ ਹਰਜੀਤ ਥੋੜਾ ਤੋਰ ਦਈਏ ਲੰਮਾ।
ਹਾਂਜੀ।
ਠੀਕ ਹੈ ਜੀ। ਲਓ ਠੀਕ ਹੈ ਜੀ। ਸੋ ਥਣਾ ਥੁਣਾ ਦੀ ਪੂਰੀ ਸਫਾਈ ਆ।
ਹਾਂਜੀ।
ਹਾਂ ਹਾਂ, ਬਸ ਉਹ ਉਹਦੀ ਵਾਰੀ ਹੋਣ ਲੱਗੀ।
ਲਓ ਜੀ, ਠੀਕ ਆ। ਸੋ ਦੋਸਤੋ ਸੂਈ ਸਵਾਈ ਵਹਿੜਾ, ਮਗਰ ਵੱਛੀ ਆ। ਵੱਛੀ ਆਪਾਂ ਤੁਹਾਨੂੰ ਲਾਸਟ ਵਿੱਚ ਬੱਚੇ ਜ਼ਰੂਰ ਦਿਖਾ ਦਾਂਗੇ ਜਿਹੜੀਆਂ ਵਹਿੜਾਂ ਸੂਈਆਂ ਨੇ। ਸੋ ਥਾਣਾ ਥੁਣਾ ਦੀ ਚੰਗੀ ਆ ਕੁਆਲਿਟੀ ਕਰਮਾਂ ਵਾਲੀ ਦੀ, ਹੱਥੀ ਚਵਾਈ ਦਾ ਥਾਣਾ, ਠੀਕ ਆ। ਤੇ ਚੌਦਾਂ ਕਿਲੋ ਜਿਹੜੀ ਸਟਾਰਟਿੰਗ ਹੋਈ ਆ, ਕੋਈ ਨੌਵਾਂ ਕੁ ਦਿਨਾਂ ਦੀ ਸੂਈ ਥੱਲੇ ਹੁਣ ਚੌਦਾਂ ਕਿਲੋ ਦੁੱਧ ਆ, ਪਲੱਸ ਵੀ ਤੁਸੀਂ ਮੰਨ ਸਕਦੇ ਜੀ। ਹਰਜੀਤ ਮੁੱਲ ਕੀ ਕਰਦਾ ਵੀਰ?
ਮੁੱਲ ਸੰਧੂ ਸਾਹਿਬ ਇਹਦਾ ਸੰਤਾਲੀ ਹਜ਼ਾਰ ਹੀ ਇਹਦਾ।
ਸੰਤਾਲੀ ਸੰਤਾਲੀ ਹੈ।
ਹਾਂਜੀ ਹਾਂਜੀ
ਠੀਕ ਹੈ ਭਰਾ। ਲਓ ਦੋਸਤੋ ਰੇਟ ਇੱਕੋ ਜਿਹੇ ਆ, ਬਾਕੀ ਜਿਹੜੀ ਜਚੂਗੀ, ਜਿਹੜੀ ਪਸੰਦ ਆਊਗੀ, ਠੀਕ ਹੈ। ਵੈਸੇ ਪਸ਼ੂ ਸਾਰੇ ਚੰਗੇ ਆ, ਬਾਕੀ ਕਿਸੇ ਖਰੀਦਦਾਰ ਨੂੰ ਕਿਹੋ ਜਿਹਾ ਪਸ਼ੂ ਪਸੰਦ ਆਉਂਦਾ, ਕਿਹੋ ਜਿਹਾ ਆਉਂਦਾ, ਬਾਕੀ ਰੇਟ ਜਿਹੜਾ ਇੱਕੋ ਜਿਹਾ ਹੈਗਾ ਇਹਨਾਂ ਪਸ਼ੂਆਂ ਦਾ, ਸੰਤਾਲੀ ਸੰਤਾਲੀ ਹਜ਼ਾਰ। ਅੱਛਾ ਵੀਰ ਹਰਜੀਤ, ਅੱਗੇ ਚੌਥੇ ਨੰਬਰ ਤੇ ਜਿਹੜੀ ਆ ਸਾਹੀਵਾਲ ਆ ਗਈ ਆਪਣੇ ਕੋਲ, ਤੇ ਇਹਦੀ ਡਿਟੇਲ ਵੀਰ?
ਹਾਂਜੀ। ਇਹ ਸੰਧੂ ਸਾਹਿਬ ਹੈ ਜੀ ਗਰਮੀਆਂ ਦੇ ਗਿਫਟ ਹੀ ਲਿਆਂਦੇ ਸਾਰੇ ਸਾਰੇ।
ਮੈਂ ਨਾ ਵੀ ਕ੍ਰੋਸ ਅੰਗ, ਚਲੋ ਬਹੁਤ ਵਧੀਆ ਗੱਲ ਵੀ ਕ੍ਰੋਸ ਅੰਗ ਹੀ ਸਾਰੇ ਵੀਰ ਖਰੀਦਦੇ ਆ।
ਹਾਂਜੀ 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 ਹਾਂਜੀ।
ਤੇ ਇਹਦਾ ਸੂਆ ਕੇ ਦੱਸ ਦਈਏ।
ਇਹਦਾ ਸੂਆ ਸੰਧੂ ਸਾਹਿਬ ਦੂਜਾ, ਤੇ ਸੂਈ ਨੇ ਇਹਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ ਜੋ।
ਅੱਛਾ ਜੀ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ, ਵੱਛਾ ਮਗਰ।
ਹਾਂਜੀ, ਮਗਰ ਇਹਦੇ ਮੇਲ ਕਾਫ ਹੈ ਜੀ। ਹਾਂਜੀ ਹਾਂਜੀ।
ਲਓ ਵੀ ਦੋਸਤੋ ਇਹਦੇ ਮਗਰ ਵੀ ਵੱਛਾ, ਅਠਾਰਾਂ ਸਤਾਰਾਂ ਕੁ ਦਿਨਾਂ ਦੀ ਸੂਈ ਆ, ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ। ਤੇ ਬਾਕੀ ਅਠਾਰਾਂ ਸਤਾਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਦੱਸਿਆ ਜੀ?
ਸੰਧੂ ਸਾਹਿਬ ਤੇਰਾਂ ਲੀਟਰ ਹੋ ਗਏ ਥੱਲੇ।
ਤੇਰਾਂ ਲੀਟਰ, ਠੀਕ ਆ।
ਹਾਂਜੀ
ਲੈ ਵੀਰ ਹਰਜੀਤ ਇਹ ਵੀ ਖੋਲ ਕੇ ਇੱਕ ਵਾਰੀ ਤੋੜ ਦਈਏ, ਠੀਕ ਆ। ਮਗਰ ਵੱਛਾ ਦੋਸਤੋ, ਕੱਦ ਕਾਠ ਮੋਸਟਲੀ ਜਿੱਦਾਂ ਆਪਾਂ ਦੇਖਦੇ ਆ ਮੀਡੀਅਮ ਹਾਈਟ ਦੇ ਵਿੱਚ ਕ੍ਰੋਸ ਅੰਗ ਦੀਆਂ ਵਹਿੜਾਂ, ਤੇ ਮੀਡੀਅਮ ਹਾਈਟ ਦੇ ਵਿੱਚ ਆ, ਝਾਲਰ ਝੁੱਲਰ ਉਸੇ ਤਰ੍ਹਾਂ ਬੰਨ ਬੁੰਨ ਜਿਹੜਾ ਤੁਹਾਨੂੰ ਦਿਖਾਈ ਦਊਗਾ ਥੋੜਾ ਬਹੁਤਾ। ਬਾਕੀ ਹਰਜੀਤ ਬੰਗਾ ਬੁੰਗਾ ਪਾ ਲੈਨੇ ਵੀਰ।
ਹਾਂਜੀ ਸੰਧੂ ਸਾਹਿਬ ਵੰਗਾ ਡੰਗਰ ਆਪਾਂ ਕੋਈ ਵੀ ਵੰਗੇ ਦੇ ਪਹਾੜੇ ਤੋਂ ਬਿਨਾਂ ਨਹੀਂ ਡੰਗਰ ਸੰਧੂ ਸਾਹਿਬ ਚੋਈਦਾ। ਨਾਰਮਲੀ ਮੋਸਟਲੀ ਵੰਗਾ ਪਹਾੜਾ ਚੱਲਦਾ ਹੀ ਚੱਲਦਾ ਜੀ।
ਹਾਂ ਆ ਬਿਲਕੁਲ ਜੀ, ਬਿਲਕੁਲ
ਬੱਚਾ ਵੀ ਤਾਂ ਠਾਂ ਜੇ ਕੋਈ ਟੈਨਸ਼ਨ ਨਹੀਂ ਆ, ਵੰਗੇ ਨਾਲ ਪਹਾੜੇ ਨਾਲ ਕੋਈ ਇਸ ਚੀਜ਼ ਦੀ ਆਪਾਂ ਦਿੱਕਤ ਨਹੀਂ ਆਉਂਦੀ।
ਬਿਲਕੁਲ ਜੀ। ਲਓ ਦੋਸਤੋ ਚੰਗੇ ਦੁੱਧ ਤੇ ਚੱਲਣ ਡਈ ਹੈ ਕਰਮਾਂ ਵਾਲੀ ਹੁਣ, ਤੇ ਸਾਹੀਵਾਲ ਅੰਗ ਦੇ ਵਿੱਚ। ਹਰਜੀਤ ਦੁੱਧ ਕਿੰਨਾ ਦੱਸਿਆ ਸੀ ਹੁਣ?
ਤੇਰਾਂ ਲੀਟਰ ਸੰਧੂ ਸਾਹਿਬ।
ਤੇਰਾਂ ਲੀਟਰ ਆ ਜੀ।
ਬਾਕੀ ਸੰਧੂ ਸਾਹਿਬ ਇਹ ਚੱਡੇ ਦੀ ਨਾ ਧੱਕ ਥੋੜੀ ਜਿਹੀ ਗਾਂਹ ਰੱਖਦੀ ਆ, ਚੱਡਾ ਸਾਰਾ ਨਾਰਮਲੀ ਇਧਰੋਂ ਖਾਓ ਨਾ, ਚੱਡਾ ਸਾਰਾ ਹੀ ਅੱਗੇ ਦਾ।
ਹੂੰ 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 ਹੂੰ। ਲਓ ਜੀ, ਸੋ ਤੱਕ ਦਰਮਿਆਨੀ ਨਾਰਮਲ ਜਿਹੜੀ ਦੋਸਤੋ ਹਮੇਸ਼ਾ ਬਿਲਕੁਲ ਤੁਹਾਨੂੰ ਪਤਾ ਹੀ ਵੀ ਗਾਂ ਨੂੰ ਵਹਿੜਾਂ ਰੱਖਦੀਆਂ ਨੇ, ਸਾਹੀਵਾਲ ਦੀ ਗੱਲ ਕਰ ਲਈਏ। ਸੋ ਚੋਣ ਚਾਣ ਇੱਕ ਨੰਬਰ ਆ, ਤੇਰਾਂ ਕਿਲੋ ਦੁੱਧ, ਕੋਈ ਅਠਾਰਾਂ ਸਤਾਰਾਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਬੱਚਾ ਮੇਲ ਕਾਫ। ਤੇ ਮੁੱਲ ਇਹਦਾ ਹਰਜੀਤ ਵੀਰੇ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਇਹਦਾ ਜੋ ਮਰਜ਼ੀ ਕਰੀਏ ਬਤਾਲੀ ਹਜ਼ਾਰ ਚੋਂ ਮਾਣ ਤੇ ਇਹਦਾ ਕਰਾਂਗੇ।
ਬਤਾਲੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਦੋਸਤੋ ਬਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਜਿਹੜੀ ਆਪਾਂ ਤੁਹਾਨੂੰ ਇਹ ਚੌਥੇ ਨੰਬਰ ਤੇ ਵਹਿੜ ਦਿਖਾਤੀ ਆ। ਤੇ ਇਸ ਤੋਂ ਬਾਅਦ ਇੱਕ ਪੰਜਵੇਂ ਨੰਬਰ ਤੇ ਜਿਹੜੀ ਆਹ ਵਹਿੜ ਦਿਖਾਉਣੀ, ਇਹ ਗੱਭਣ ਆ ਗਈ।
ਸੰਧੂ ਸਾਹਿਬ ਇਹ ਵੀ ਸੂਈ ਆ।
ਅੱਛਾ ਜੀ,
ਹਾਂਜੀ, ਇਹ ਜਰਸੀ ਦਾ ਤੇ ਸਾਹੀਵਾਲ ਦਾ ਕੋਈ ਸਮੇਲ ਵਾਲੇ।
ਠੀਕ ਹੈ। ਪਹਿਲਾਂ ਨਹੀਂ ਹੋਊਗੀ?
ਪਹਿਲਾ ਸੂਆ। ਹਾਂਜੀ ਹਾਂ, ਪਹਿਲਾ ਸੂਆ ਇਹਨੂੰ ਸੰਧੂ ਸਾਹਿਬ ਇਹ ਆਪਣੀ ਸੂਈ ਆ ਚੌਵੀ ਜਨਵਰੀ ਦੀ।
ਪਹਿਲਾਂ ਨੇ। ਦਿਨ ਕਿੰਨੇ ਕੁ ਹੋ ਗਏ ਇਹਨੂੰ? ਚੌਵੀ ਜਨਵਰੀ ਦੇ।
ਹਾਂਜੀ, ਬੱਚੇ ਤੋਂ ਬਿਨਾ।
ਬੱਚੇ ਤੋਂ ਬਿਨਾਂ ਬਿਨਾਂ ਬੱਚੇ।
ਬੱਚਾ ਸੰਧੂ ਸਾਹਿਬ ਇਹਨੇ ਝੱਲਿਆ ਨਹੀਂ, ਠੀਕ ਹੈ ਜੀ।
ਅੱਛਾ ਜੀ,
ਔਲ ਔਲ ਕੀਤੀ, ਬੱਚਾ ਨਹੀਂ ਝੱਲਿਆ ਤੇ ਪਹਾੜਾ ਪਾ ਕੇ ਥੱਲੇ ਬਹਿ ਦਾ ਵੰਗਾ ਪਾ ਕੇ, ਕੋਈ ਦਿੱਕਤ ਨਹੀਂ ਆ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ, ਲੈ ਜੀ,
ਕੋਈ ਸੀਲੀਆਂ ਸਾਲੀਆਂ ਤੁਸੀਂ ਆਪ ਚੈੱਕ ਕਰ ਲਈਆਂ, ਕੋਈ ਚੱਕਰ ਨਹੀਂ ਆ, ਠੰਡੀ ਧੀਰੀ।
ਠੀਕ ਹੈ ਜੀ। ਅੱਛਾ, ਦੁੱਧ ਹੁਣ ਹਰਜੀਤ ਸਿੰਘ ਕਿੰਨਾ ਇਹਦੇ ਥੱਲੇ?
ਸੰਧੂ ਸਾਹਿਬ ਇਹਦਾ ਗਿਆਰਾਂ ਲੀਟਰ ਦੇ ਲਾਗੇ ਬਣੇ ਦੁੱਧ ਹੋਊਗਾ, ਦਸ ਤੋਂ ਬਾਹਰ ਨਹੀਂ ਹੋਣੀ, ਕੰਡੇ ਵਾਲਾ ਕੋਈ ਸੌਦਾ ਕਰ ਲੇ, ਗਿਆਰਾਂ ਲੀਟਰ ਦੁੱਧ ਹੋਊਗਾ ਇਹਦੇ ਥੱਲੇ।
ਯਾਰ ਹਾਂਜੀ, ਗਿਆਰਾਂ ਲੀਟਰ।
ਹਾਂਜੀ,
ਠੀਕ ਹੈ ਜੀ। ਜਨਵਰੀ ਕਿੰਨੇ ਦੀ ਸੂਈ ਦੱਸੀ?
ਚੌਵੀ ਜਨਵਰੀ ਸੰਧੂ ਸਾਹਿਬ।
ਚੌਵੀ ਜਨਵਰੀ ਜੀ।
ਹਾਂਜੀ,
ਲਿਆਓ ਜੀ। ਦੋਸਤੋ, ਜਨਵਰੀ ਚੌਵੀ ਦੀ ਸੂਈ ਆ, ਮਾਰਚ ਚੌਵੀ ਨੂੰ ਦੋ ਮੰਥ ਪੂਰੇ ਹੋ ਜਾਣੇ ਆ। ਤੇ ਹੁਣ ਬਾਕੀ ਤੁਸੀਂ ਆਈਡੀਆ ਮੰਨ ਸਕਦੇ ਹੋ ਕਿ ਵੀ ਡੇਢ ਕੁ ਮਹੀਨੇ ਦੇ ਲਗਸਮ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਲੈ
ਠੀਕ ਹੈ ਜੀ। ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ। ਵੈੜ ਪਹਿਲਾ ਸੂਆ ਸੂਈ ਆ, ਫਸਟ ਟਾਈਮਰ। ਠੀਕ ਆ ਜੀ। ਤੇ ਆਹ ਦੇਖੋ ਜੀ, ਠੀਕ ਆ। ਸੋ ਬਦਾਮੀ ਜਿਹਾ ਰੰਗ ਆ, ਮੋਸਟਲੀ ਆਪਾਂ ਦੇਖਦੇ ਹਾਂ ਦੋਸਤੋ ਜਰਸੀ ਸਾਹੀਵਾਲ ਦਾ ਜਿਹੜਾ ਓਰੀਜਨਲ ਕਲਰ ਆ ਜਾਂਦਾ, ਲਾਲ ਜਿਹਾ ਕਲਰ।
ਬਾਕੀ ਜਵਾਕ ਜੀ ਫਿਰ ਸੰਧੂ ਸਾਹਿਬ ਠੰਡੀ ਧੀਰੀ ਇੰਨੀ ਗਾ।
ਲੈ ਵੀ ਜਵਾਕ ਵੀ ਲਈ ਫਿਰਦਾ ਹੈ, ਬਾਹਰ ਚਰਾਉਣ ਚਰੂਣ ਜਾਣੀ ਹੈ ਵੀ ਦੋ ਘੰਟੇ ਵੀ ਜਵਾਕ ਵੀ ਫੜ ਕੇ ਚਰਾ ਕੇ ਆ ਸਕਦਾ।
ਚਲ ਮੋੜ ਲਓ, ਚਲੋ
ਲੈ ਬੇਟਾ, ਠੀਕ ਹੈ। ਬਾਕੀ ਦੋਸਤੋ ਗਿਆਰਾਂ ਕਿਲੋ ਦੁੱਧ ਇਸ ਬੈੜ ਦੇ ਥੱਲੇ ਹਾਜ਼ਰ ਆ। ਸੋ ਗਿਆਰਾਂ ਕਿਲੋ ਦੀ ਚਵਾਈ ਕੋਈ ਵੀਰ ਘਰ ਆਣ ਕੇ ਕਰ ਸਕਦਾ। ਆਰਡਰ ਕੰਪੈਕਟ ਜਾਂ ਆਰਡਰ ਫਿਕਸ ਆਰਡਰ ਦੇ ਵਿੱਚ।
ਡੰਗਰਾਂ ਵੇਖ ਕੇ ਕਿਉਂ ਕੀ ਜ਼ਿਆਦਾ।
ਚਲੋ।
ਆ ਲੈ
ਚੱਲ ਬਾਜ।
ਲਓ ਜੀ, ਹਾਂ ਠੰਡੀ ਧੀਰੀ ਆ, ਸੀਲ ਸਲਾਗਾ ਪੂਰੀ। ਬਾਕੀ ਦੋਸਤੋ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਆ ਕੇ ਚਵਾਈ ਕਰ ਸਕਦਾ। ਤੇ ਗਿਆਰਾਂ ਕਿਲੋ ਦੁੱਧ। ਇੱਕ ਸਾਈਡ ਹੈਗੀ ਮਾੜੀ ਜੀ ਹਰਜੀਤ?
ਸੰਧੂ ਸਾਹਿਬ ਸਾਈਡ ਹੈਗੀ ਆ, ਧਾਰ ਚ ਫਰਕ ਨਹੀਂ ਹੋਊਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ, ਧਾਰਾਂ ਬਰਾਬਰ ਹੋਣਗੀਆਂ। ਹਾਂਜੀ,
ਲਓ ਦੋਸਤੋ ਗਿਆਰਾਂ ਕਿਲੋ ਕਰਮ ਵਾਲੀ ਦੇ ਥੱਲੇ ਦੁੱਧ ਵੀ ਹਾਜ਼ਰ ਆ, ਜਿੱਦਾਂ ਮਰਜ਼ੀ ਕੋਈ ਭਰਾ ਆ ਕੇ ਇੱਕ ਟਾਈਮ ਦੋ ਟਾਈਮ ਚੋਲੇ। ਤੇ ਹਰਜੀਤ ਇਹਦਾ ਮੁੱਲ ਕੀ ਕਰਦੇ ਆ, ਕਿੱਥੋਂ ਤੱਕ ਦੇ ਦੇਣੀ ਫਿਰ?
ਇਹਦਾ ਮੁੱਲ ਸੰਧੂ ਸਾਹਿਬ ਜੋ ਮਰਜ਼ੀ ਇਕੱਤੀ ਹਜ਼ਾਰ ਦੀ ਹੋਊਗੀ।
ਇਕੱਤੀ ਹਜ਼ਾਰ ਦੀ ਲੈਣ ਦੇਣ ਵਾਲੀ ਗੱਲਬਾਤ ਹੀ ਆ।
ਹਾਂਜੀ, ਲੈਣ ਦੇਣ ਵਾਲੀ ਬਾਬਾ ਜੀ, ਉਹ ਚੋਂ ਮਾਨਤਾਨ ਹੋਊਗਾ।
ਠੀਕ ਹੈ ਜੀ। ਲਓ ਵੀ ਭਰਾਵੋ ਇਕੱਤੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜਾਊਗੀ। ਹਾਂਜੀ,
ਇਹਦਾ ਸੂਆ ਚੌਥਾ ਜੀ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਚੌਥਾ ਸੂਆ, ਪੰਜਵਾਂ ਵੀ ਲਾ ਲੇ ਕੋਈ, ਆਪਾਂ ਨੂੰ ਜੇ ਐਨੀ ਟੈਨਸ਼ਨ ਕੋਈ।
ਹਾਂ ਹਾਂ ਠੀਕ ਹੈ ਜੀ। ਸਮੇਂ ਕਿੰਨੇ ਕੁ ਦੀ ਸੂਈ ਹੈ?
ਸਮੇਂ ਨੂੰ ਸੰਧੂ ਸਾਹਿਬ ਇਹ ਡੇਢ ਮਹੀਨੇ ਤੋਂ ਉੱਪਰ ਆ।
ਅੱਛਾ ਜੀ,
ਠੀਕ ਹੈ ਜੀ, ਕੋਈ ਵੀਰ ਦੋ ਵੀ ਮੰਨ ਸਕਦਾ, ਦੋ ਤੋਂ ਉੱਪਰ ਨਾ ਮੰਨੇ ਮੇਰਾ ਵੀਰ ਕੋਈ।
ਠੀਕ ਹੈ। ਅੱਛਾ, ਡੇਢ ਮਹੀਨੇ ਤੱਕ ਕੋਈ ਮੰਨ ਸਕਦਾ।
ਹਾਂਜੀ ਹਾਂਜੀ
ਅੱਛਾ ਜੀ, ਸੂਆ ਕੋਈ ਚੌਥਾ ਮੰਨ ਲਏ ਹੈ।
ਹਾਂਜੀ
ਬਾਕੀ ਦੋਸਤੋ ਆ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਸਿੰਘ ਤੁਸੀਂ ਵੇਖ ਸਕਦੇ ਜੀ, ਇੱਕ ਸਾਈਡ ਤੋਂ ਖੁੱਲੇ ਸਿੰਘ ਆ। ਬਾਕੀ ਜਿਹੜਾ ਨਜ਼ਰ ਆ ਰਹੀ ਹੈ ਚੀਜ਼ ਉਹ ਸਾਰਿਆਂ ਨੇ ਧਿਆਨ ਮਾਰ ਹੀ ਲੈਣਾ।
ਹਾਂਜੀ।
ਤੇ ਪਤਲੇ ਪਿੰਡੇ ਦੇ ਵਿੱਚ ਆ ਕਰਮਾਂ ਵਾਲੀ ਦਾ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਸਾਢੇ ਦਸ ਗਿਆਰਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ।
ਸਾਢੇ ਦਸ ਗਿਆਰਾਂ।
ਹਾਂਜੀ ਹਾਂਜੀ,
ਤੇ ਪਹਾੜੇ ਤੇ ਮਿਲਦੀ ਪਾ ਦੂਜੀ ਆਪਣਾ।
ਪਹਾੜੇ ਤੇ ਜੀ ਕੋਈ ਟੀਕਾ ਨਹੀਂ, ਕਿਸੇ ਘਰ ਟੀਕਾ ਲੈ ਲੇ, ਟੀਕਾ ਟੱਲਾ ਲੈ ਸਕਦੀ ਆ।
ਹਾਂ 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 ਆ ਟੀਕਾ ਤੇ ਟੱਲਾ।
ਤੇ ਟੀਕਾ ਦੇ ਆਪਾਂ ਨੂੰ ਪਤਾ ਹੀ ਹੋਣਾ ਤੁਹਾਨੂੰ ਮਿਲ ਜਾਣਾ ਨਾਰਮਲ, ਤੇ ਟੱਲੇ ਦਾ ਹੁਣ ਚਾਚੇ ਨੂੰ ਪਤਾ ਹੋਊਗਾ ਜੀ ਕਿੱਥੋਂ ਮਿਲਦਾ।
ਹਾਂ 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 ਉਹ ਨਹੀਂ, ਉਹ ਟੀਕਾ ਹੁੰਦਾ ਲਾ ਦਈਦਾ ਤੇ ਟੱਲਾ ਕੇ ਡੰਡਾ ਲੈ ਕੇ ਖੜੀਦਾ ਜਿਹੜਾ ਟੀਕਾ ਟੱਲਾ ਹੈ।
ਠੀਕ ਹੈ ਜੀ, ਤੇ ਟੀਕਾ ਮਤਲਬ ਲੈ ਸਕਦੀ। ਅੱਛਾ, ਟੱਲਾ ਡੰਡੇ ਵਾਲਾ ਵਾ, ਉਹ ਫੇਰ ਨਾਲ ਦੇ ਦਾਂਗੇ ਵੀਰਾਂ ਨੂੰ ਜੇ ਕਿਸੇ ਦੇ ਲੱਗਦਾ ਆ ਜੀ।
ਠੀਕ ਆ, ਠੀਕ ਆ।
ਤੇ ਇਦਾਂ ਕਿ ਸੰਧੂ ਸਾਹਿਬ ਆਪਣੇ ਕੋਲ ਪਹਾੜੇ ਦੇ ਆ।
ਇੱਥੇ ਪਹਾੜੇ ਤੇ ਆ, ਇੱਥੇ ਕੋਈ ਦੋ ਟਾਈਮ ਚੋਵੇ ਤਾਂ ਪਹਾੜੇ ਤੇ ਆ।
ਹਾਂਜੀ, ਦੋਵੇਂ ਟਾਈਮ, ਦੋ ਟਾਈਮ, ਚਾਰ ਟਾਈਮ ਤਸੱਲੀ ਕਰੇ, ਪਹਾੜਾ ਲਊਗੀ ਜੀ, ਟੀਕਾ ਨਹੀਂ ਲਊਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇੱਥੇ ਫਿਲਹਾਲ ਇਸ ਘਰ ਦੀ ਤਸੱਲੀ ਆ ਵੀ ਅਹ, ਕਿਸੇ ਤਰ੍ਹਾਂ ਦਾ ਕੋਈ ਟੀਕਾ ਨਹੀਂ ਲੈਂਦੀ ਗੀ। ਪਹਾੜੇ ਤੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਅੱਗੇ ਜਾ ਕੇ ਬਿਨ ਬੱਚੇ ਤੋਂ ਜਿਹੜਾ ਪਸ਼ੂ ਹੱਥਲ ਪਸ਼ੂ ਆ, ਕੋਈ ਹੋ ਸਕਦਾ ਵੀ ਇੱਕ ਅੱਧਾ ਡੰਗ ਜਾ ਕੇ ਟੀਕਾ ਵੀ ਲੈ ਲੇ, ਠੀਕ ਆ। ਕੋਈ ਦੋ ਡੰਗ ਟੀਕਾ ਲਾ ਲੇ, ਬਾਅਦ 'ਚ ਟਿਕ ਜੇ ਤੇ ਪਹਾੜੇ ਤੇ ਫੇਰ ਆ ਜਾਊਗੀ।
ਬਾਕੀ ਜਿੰਨੀ ਤੱਕ ਕਰਾਦੀ ਸੰਧੂ ਸਾਹਿਬ ਗਾਂ ਰਾਤੀ ਆ।
ਠੀਕ ਹੈ ਜੀ।
ਹੂੰ ਆ ਵੀ ਸੋਹਣੀ ਆ। ਅੱਛਾ,
ਹਰਜੀਤ, ਨੌਂ ਕਿਲੋ ਦੁੱਧ,
ਦਸ ਸਾਢੇ ਦਸ ਸੰਧੂ ਸਾਹਿਬ।
ਦਸ ਸਾਢੇ ਦਸ।
ਹਾਂਜੀ,
ਲਓ ਬਈ, ਦਸ ਸਾਢੇ ਦਸ ਦੋਸਤੋ ਦੁੱਧ ਮੱਝ ਦੇ ਥੱਲੇ ਹਾਜ਼ਰ ਆ। ਸੋ ਕੋਈ ਵੀਰ ਆਪਣੀ ਆਗੇ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਲਓ ਜੀ ਹਰਜੀਤ, ਬਾਕੀ ਇੱਕ ਮਾੜੀ ਅੱਖ ਦੇ ਵਿੱਚ ਹੈਗਾ ਕੋਈ ਪ- ਚਿੱਟਾ ਹਨਾ?
ਚਿੱਟਾ ਜੀ। ਹਾਂਜੀ, ਇੱਕ ਆਖੇ ਚਿੱਟਾ ਦੀਦਾ ਪੂਰਾ।
ਠੀਕ ਹੈ ਜੀ,
ਹਾਂਜੀ, ਦਿਖਦਾ ਪੂਰਾ ਵਾ, ਆਖੇ ਚਿੱਟਾ।
ਠੀਕ ਹੈ ਭਰਾ। ਤੇ ਹਰਜੀਤ ਭਾਈ, ਅਹ, ਚਲੋ ਦਸ ਸਾਢੇ ਦਸ ਕਿਲੋ ਦੁੱਧ ਤਾਂ ਚੰਗਾ ਵਾ। ਕੀ ਮੁ- ਮੁੱਲ ਕੀ ਰਹੂਗਾ ਇਹਦਾ, ਕਿੱਥੋਂ ਕੁ ਤੱਕ ਲੈਣ ਦੇਣ ਵਾਲੀ ਗੱਲਬਾਤ?
ਹਾਂਜੀ, ਦੁੱਧ ਬਹੁਤ ਸੋਹਣਾ ਸੰਧੂ ਸਾਹਿਬ। ਮੁੱਲ ਇਹਦਾ ਬਿਲਕੁਲ ਜਾਇਜ਼ ਹੀ ਆ, ਮੁੱਲ ਸੱਠ ਆ, ਅਠਵੰਜਾ ਹਜ਼ਾਰ ਤੇ ਛੋਟ ਛੱਪਾ ਹੀ ਆ ਜੀ, ਅਠਵੰਜਾ ਹਜ਼ਾਰ ਚ।
ਹਾਂਜੀ, ਇਹ ਕਿੰਨੇ ਚੋਂ? ਅਠਵੰਜਾ ਚੋਂ।
ਹਾਂਜੀ, ਦੋ ਘੱਟ ਸੱਠ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦੋ ਘੱਟ ਸੱਠ ਹਜ਼ਾਰ ਦੀ ਇਹ ਮੱਝ ਮਿਲ ਜੂਗੀ, ਅਠਵੰਜਾ ਹਜ਼ਾਰ, ਠੀਕ ਹੈ ਜੀ, ਅਠਵੰਜਾ ਹਜ਼ਾਰ ਦੀ ਲੈਣ ਦੇਣਾ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਕੋਈ ਵੀਰ ਇਹ ਨਾ ਸੋਚੇ ਵੀ ਇਹਨੂੰ ਟੀਕਾ ਲਾਇਆ ਜਾਂ ਕਿੱਦਾਂ ਵੀ, ਜਿਹੜਾ ਪਸਮਾ ਆਇਆ ਵਾ, ਹੋ ਸਕਦਾ ਡੋਕੇ ਪਾਉਣ ਲਈ ਟੀਕਾ ਲਵੇ, ਮਤਲਬ ਏ ਆਈ।
ਹੂੰ ਆ ਲਓ ਜੀ। ਏ ਆਈ ਦੇ, ਬਲਕਿ ਏ ਆਈ ਹੀਟ ਹੁੱਟ ਕੱਢਣ ਦਾ ਚਾਂਸ ਹੋਵੇ।
ਹਾਂਜੀ, ਏ ਆਈ ਕੱਢੂਗੀ, ਹੀਟ ਕੱਢੂਗੀ ਇਹ। ਹਾਂਜੀ
ਲਓ ਜੀ, ਠੀਕ ਹੈ ਭਰਾ, ਠੀਕ ਹੈ।
ਹਾਂਜੀ
ਲਓ ਦੋਸਤੋ, ਇਹ ਮੱਝ ਤੁਹਾਨੂੰ ਦਿਖਾਤੀ ਆਪਾਂ, ਠੀਕ ਹੈ ਜੀ। ਕੋਈ ਡੇਢ ਕੁ ਮੰਥ ਦੀ ਸੂਈ ਸੀਗੀ, ਬਿਨ ਬੱਚੇ ਤੋਂ ਪਹਾੜਾ ਲੈਂਦੀ ਸੀ।
ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਬਿਲਕੁਲ ਅ, ਸਾਜਰ ਮੈਂ ਦਿਖਾਉਣੇ ਆ ਵੀ ਇੱਕ ਸੂਣ ਦੇ ਨੇੜ ਆ। ਹਰਜੀਤ ਬਾਈ, ਇਹਦਾ ਸੂਆ ਦੱਸ ਦਈਏ, ਕਿੰਨਵਾਂ ਸੂੰਦੀ ਅੱਗੇ?
ਸੰਧੂ ਸਾਹਿਬ ਸੂਆ ਦੂਜਾ, ਸੂਆ ਦੂਜਾ ਤੇ ਦੋ ਦਿਨ ਹੁਣ ਪੂਰੇ ਕੀਤੇ ਕਰਮ ਵਾਲੀ ਨੇ।
ਹਾਂ, ਅੱਛਾ ਜੀ,
ਠੀਕ ਹੈ ਜੀ। ਤੇ ਠੰਡੀ ਧੀਰੀ ਬਹੁਤ ਜ਼ਿਆਦੀ ਆ, ਸੀਲ ਸਲੱਗ ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਲਓ ਜੀ, ਕਰਮ ਵਾਲੀ ਪੂਛ ਚੁੱਕੀ ਜਾਂਦੀ ਆ ਭਾਵੇਂ।
ਲਓ ਜੀ, ਅ, ਦੂਜਾ ਸੂਆ ਦੋਸਤੋ ਸੂਣਾ ਇਸ ਝੋਟੀ ਨੇ ਤੇ ਦਿਨ ਹਜੇ ਖੜਦੀ ਆ, ਠੀਕ ਆ।
ਹਾਂ ਹਾਂ, ਬਾਕੀ ਆਰਡਰ ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਜੋ।
ਆਹ ਲਓ ਜੀ,
ਐ ਠੰਡੀ ਧੀਰੀ, ਭਾਵੇਂ ਇਧਰੋਂ ਥੱਲੇ ਬਹਿ ਜਾਓ ਹੁਣੇ ਹੀ।
ਸੋ ਥਣ ਥੁਣ ਵੇਖੋ, ਬਹੁਤ ਸੋਹਣੀ ਕੁਆਲਿਟੀ ਦਾ ਥਣ ਆ, ਜਿਵੇਂ ਪਹਿਲਾਂ ਝੋਟੀ ਨੂੰ ਥਣ ਲੱਗਾ।
ਹਾਂਜੀ
ਤੇ ਵੈਸੇ ਇਹ ਦੂਜਾ ਸੂਆ ਸੂਣੀ ਆ, ਠੀਕ ਆ,
ਸੰਧੂ ਸਾਹਿਬ, ਪਹਿਲੇ ਸੂਏ ਨੇ ਤੇਰਾਂ ਲੀਟਰ ਤੋਂ ਪਲੱਸ ਦੁੱਧ ਦਿੱਤਾ।
ਪਹਿਲਣ ਨੇ।
ਹਾਂਜੀ, ਤੇ ਐਰਕੀ ਵੇਖੋ ਕਰਮ ਵਾਲੀ ਕੀ ਕਰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਜ਼ਿਆਦਾ ਨਹੀਂ ਗਾ, ਬਾਕੀ ਚੰਗੀ ਉਮੀਦ ਹੈਗੀ ਆ ਪਸ਼ੂ ਦੀ, ਜੇ ਕੋਈ ਚੰਗਾ ਖਰੀਦਦਾਰ ਮਿਲ ਗਿਆ ਦੁੱਧ ਚਲੋ ਜਿੰਨਾ।
ਹਾਂਜੀ, ਥੱਲਿਓਂ ਖੁੱਲੀ ਹੈ ਸੰਧੂ ਸਾਹਿਬ ਪੂਰੀ, ਅਜੇ ਤੇ ਦਿਨ ਕੱਢਦੀ ਕਰਮ ਵਾਲੀ, ਸੱਤ ਅੱਠ ਲੈ ਜਾਂਦੀ, ਜਿਹੜੇ ਹਿਸਾਬ ਨਾਲ ਢਿੱਲਾ ਢੁੱਲਾ ਲਈ ਫਿਰਦੀ ਹੈ।
ਹਾਂ ਹਾਂ, ਹਫਤਾ। ਹੂੰ ਲਓ ਦੋਸਤੋ, ਦੂਜਾ ਸੂਆ ਸੂਣ ਵਾਲੀ ਇਹ ਝੋਟੀ ਵਿਕਾਊ ਆ, ਠੀਕ ਹੈ ਜੀ।
ਸੰਧੂ ਸਾਹਿਬ ਜੰਮੀ ਪਲੀ ਬੜੀ ਆ,
ਸੋ ਨਿੱਗਰ ਨੁੱਗਰ ਪੂਰੀ ਆ ਕਰਮਾਂ ਵਾਲੀ, ਸਿੰਗਲ ਹੱਡੀ ਦੇ ਵਿੱਚ ਆ ਤੇ ਥਾਣ ਥੂਣ ਪੱਧਰ ਵਿਖਾਲਾ।
ਪੂਰੀ ਫੁੱਲ। ਬਾਕੀ ਜਿੱਥੇ ਖਿਲਾਰਦੀ ਉੱਥੇ ਖਲੋਣ ਵਾਲੀ ਆ, ਜਿੱਥੇ ਖਿਲਾਰਦੀ ਉੱਥੇ ਖਲੋਣ, ਇੰਨੀ ਠੰਡੀ ਧੀਰੀ,
ਹਾਂ ਬਿਲਕੁਲ ਜੀ ਬਿਲਕੁਲ। ਆ
ਕੋਈ ਲੋਸ਼ੂ ਲੋਸ਼ੂ ਨਹੀਂ।
ਠੀਕ ਹੈ ਜੀ। ਸੋ ਬਿਲਕੁਲ ਠੰਡੀ ਧੀਰੀ ਦੋਸਤੋ ਝੋਟੀ ਵਿਕਾਊ ਆ ਵੀਰ ਹਰਜੀਤ ਸਿੰਘ ਉਹਨਾਂ ਦੇ ਕੋਲ। ਬਾਕੀ ਨਿੱਗਰ ਲੇਵੇ ਦੀ ਆ, ਜਿੰਨਾ ਵੀ ਲੇਵਾ ਤੁਸੀਂ ਵੇਖੋ ਬਹੁਤ ਸੋਹਣਾ, ਪੱਟਾਂ ਦੇ ਸਣ ਦੇ ਵਿਚਕਾਰ ਫਿਕਸ ਜਿਹਾ ਆਰਡਰ ਬਣਾ ਕੇ ਤਿਆਰ ਕਰ ਰਹੀ ਆ। ਫੇਸ ਫੂਸ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਲਓ ਜੀ, ਸੋ ਗੱਭਣ ਮੱਝ ਆ ਦੋਸਤੋ, ਇੱਕ ਵਾਰੀ ਫਿਰ ਕਨਫਰਮ ਕਰ ਦਿੰਦੇ ਆ ਵੀ ਅੱਠ ਸੱਤ ਕੁ ਦਿਨ ਹਜੇ ਖੜਦੀ ਆ, ਅੱਠ ਸੱਤ ਕੁ ਦਿਨ ਹਜੇ ਲੈਂਦੀ ਆ, ਠੀਕ ਆ। ਸੋ ਠੰਡੀ ਧੀਰੀ ਸੀਲ ਸਲੱਗ ਪੂਰੀ ਆ ਕਰਮਾਂ ਵਾਲੀ ਵੇਖੋ।
ਸੰਧੂ ਸਾਹਿਬ ਜਿਹਦੀ ਮਰਜ਼ੀ ਬਹਿ ਜੇ, ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ।
ਅੱਛਾ ਹਰਜੀਤ, ਇਹਦਾ ਫਿਰ ਕੀ ਮੁੱਲ ਵੀਰੇ?
ਇਹਦਾ ਮੁੱਲ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਇਹ ਬਾਜ਼ਾਰ ਆ ਜਾਂ ਜਿਵੇਂ ਸੂਣ ਡਈ ਆ ਜਿਹੜੀ ਰੁੱਤ ਦੇ ਵਿੱਚ, ਭਾਵੇਂ ਲੱਖ ਰੁਪਈਆ ਕਰ ਲਈਏ, ਆਪਾਂ ਸੰਧੂ ਸਾਹਿਬ ਨੱਬੇ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂਜੀ, ਨੱਬੇ ਹਜ਼ਾਰ ਰੁਪਏ, ਠੀਕ ਹੈ ਜੀ।
ਹਾਂਜੀ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਜੀ।
ਹਾਂਜੀ
ਲਓ ਦੋਸਤੋ, ਨੱਬੇ ਹਜ਼ਾਰ ਡਿਮਾਂਡ, ਅਠਾਸੀ ਹਜ਼ਾਰ ਦੀ ਲੈਣ ਦੇਣਾ, ਠੀਕ ਹੈ ਜੀ। ਸੋ ਵਿੱਚੋਂ ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਕੋਈ ਮਾਨਤਾਨ ਉਹ ਛੋਟ ਛੱਪੇ ਹੁੰਦੇ ਰਹਿਣਗੇ, ਠੀਕ ਹੈ।
ਹਾਂਜੀ ਹੋਊਗਾ ਜੀ। ਹਾਂਜੀ
ਅਠਾਸੀ ਹਜ਼ਾਰ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਜਿਹੜੇ ਵੀਰ ਨੂੰ ਜਚੂਗੀ ਸੌਦਾ ਤੁਸੀਂ ਕਰ ਲਿਓ, ਠੀਕ ਹੈ ਜੀ। ਬਾਕੀ ਖਰੀ ਹੈ ਪੂਰੀ ਕਰਮਾਂ ਵਾਲੀ। ਇੱਕ ਲਾਸਟ ਵਿੱਚ ਇੱਕ ਜ਼ਿਕਰ ਕੀਤਾ ਸੀ ਆਪਾਂ ਤੁਹਾਨੂੰ ਫਸਟ ਤੇ, ਬੂਰੀ ਝੋਟੀ ਦੋਸਤੋ ਦਿਖਾਉਣੀ ਆ।
ਸੰਧੂ ਸਾਹਿਬ ਸਿੰਗ ਵੇਖੋ ਦਾ
ਹਾਂ, ਸਿੰਗ ਤਾਂ ਇਹਨਾਂ ਦਾ ਹੈ ਹੀ ਨਹੀਂ ਹੈ,
ਹੈ ਹੀ ਨਹੀਂ,
ਐ ਗੋਲ।
ਬਿਲਕੁਲ ਛੋਟਾ ਜਿਹਾ। ਹਾਂ, ਮੋਹਰਾਂ ਨੂੰ ਵੀ ਮਾਤ ਪਾਉਂਦਾ।
ਮੋਹਰਾਂ ਨੂੰ ਹੀ ਮਾਰ ਦਿੰਦਾ ਸੰਧੂ ਸਾਹਿਬ।
ਲੈ
ਤੇ ਬਾਕੀ ਜੰਮੀ ਪਲੀ ਸੋਹਣੀ ਆ, ਥੋੜਾ ਜਿਹਾ ਦੋ ਚਾਰ ਦਿਨ ਦਾ ਮੇਰੇ ਕੋਲ ਕਰ ਗਈ ਆ ਵੀ ਪਿਛਲੇ ਘਰ ਦਾ ਨੇ ਹੇਰਵਾ ਕੀਤਾ, ਪੱਠਾ ਘੱਟ ਚੁੱਕਿਆ।
ਹਾਂ ਹੂੰ। ਅੱਛਾ ਹਰਜੀਤ, ਦੀ ਉਮਰ ਮੂੰਹੋਂ ਦੰਦੀ?
ਉਮਰ ਅਜੇ ਦੰਦੀ ਦੇ ਮੂੰਹ ਸੰਧੂ ਸਾਹਿਬ ਵੇਖੀ ਨਹੀਂ ਮੈਂ, ਤੇ ਉਮਰ ਇਹਦੀ ਢਾਈ ਤੋਂ ਲਾਗੇ ਬੰਨੇ ਆ।
ਹਾਂ, ਤੇ ਢਾਈ ਡੇਢ ਗੇੜ ਹੋਊਗੀ,
ਹਾਂਜੀ, ਦੋ ਤੋਂ ਪਲੱਸ ਉਹਨਾਂ ਕਿਹਾ ਵੀ ਚਲੋ ਢਾਈ ਆਪਾਂ ਮੰਨਦੇ ਹਾਂ ਹੋਊਗੀ।
ਖੀਰੀ ਦੋ ਦੋਂਦੀ ਵੀ ਹੋ ਸਕਦੀ, ਖੀਰੀ ਦੋਂਦੀ, ਠੀਕ ਆ।
ਹਾਂ
ਤਾਂ ਦੋਸਤੋ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ, ਬੂਰੀ ਝੋਟੀ ਆ, ਠੀਕ ਹੈ ਜੀ। ਤੇ ਕਾਫੀ ਵੀਰ ਪਸੰਦ ਕਰਦੇ ਵੀ ਬੂਰੀ ਝੋਟੀ, ਬੂਰੀ ਕੱਟੀ, ਤੇ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰਨਾ। ਕੋਈ ਖੀਰੀ ਦੋਂਦੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਕੋਈ ਢਾਈ ਕੁ ਸਾਲ ਦੇ ਗੇੜ ਜਿਹੜੀ ਇਹਦੀ ਉਮਰ ਹੈਗੀ ਆ, ਬੂਰੀ ਆ, ਗੋਲਡਨ ਬੂਰੀ, ਠੀਕ ਹੈ ਜੀ। ਕੰਬਲੀ ਕੁੰਬਲੀ ਵੀ ਵੇਖੋ ਤੁਸੀਂ, ਬਿਲਕੁਲ ਸੁਨਹਿਰੀ ਵਾਲ, ਗੋਲਡਨ, ਠੀਕ ਆ।
ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੋ ਕਾਫੀ ਡਿਮਾਂਡ ਦੇ ਵਿੱਚ ਰਹਿੰਦੀਆਂ ਦੋਸਤੋ। ਜੇਕਰ ਆਪਾਂ ਗੱਭਣ ਤੇ ਚਾਹੇ ਸੂਈ ਸਵਾਈ ਮੱਝ ਦੀ ਗੱਲ ਕਰ ਲਈਏ ਤੇ ਕਾਫੀ ਖਰਚ ਕਰਕੇ ਪੈਸੇ ਫੇਰ ਖਰੀਦਿਆ ਜਾਂਦਾ ਪਸ਼ੂ। ਅੱਗੇ ਔਸਰ ਝੋਟੀ ਆ, ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਸਾਂਭ ਲੂਗਾ, ਏ ਆਈ ਕਰਵਾ ਲੂਗਾ। ਅੱਗੇ ਦੋਸਤੋ ਪਸ਼ੂਆਂ ਦੀ ਜਿਵੇਂ ਸ਼ਾਰਟੇਜ ਆ ਚੰਗੇ ਪਸ਼ੂਆਂ ਦੀ, ਤੇ ਲੱਖਾਂ ਦੀਆਂ ਝੋਟੀਆਂ ਹੀ ਤਿਆਰ ਹੁੰਦੀਆਂ ਪਈਆਂ ਨੇ ਅੱਜ ਕੱਲ੍ਹ, ਜਿਹੜੀ ਜਾਂ ਕੋਈ ਗੱਭਣ ਠਹਿਰ ਜਾਣ ਜਾਂ ਸੂਣ ਦੇ ਨੇੜ ਹੋਣ। ਤੇ ਬੂਰੀ ਝੋਟੀ ਆ ਵੀਰ ਦੇ ਕੋਲੇ ਆਈ ਆ। ਸੋ ਸਿੰਗੀ ਸੁੰਗੀ ਬਹੁਤ ਪਿਆਰੀ ਆ, ਛੋਟਾ ਜਿਹਾ ਸਿੰਗ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਥੋੜ੍ਹੀ ਸਾਂਭ ਸੰਭਾਲ ਵਾਲੇ ਪਾਸੇ ਦੋਸਤੋ ਕਈ ਨਾ ਪਸ਼ੂ ਘੱਟ ਅੱਗੇ ਕੋਈ ਸੇਵਾ ਕਰਕੇ ਰਾਜੀ ਹੈ, ਕਈ ਨਾ ਨਾਰਮਲੀ ਸੇਵਾ ਰਹਿ ਜਾਂਦੀ। ਪਰ ਕਰਮਾਂ ਵਾਲੀ ਦੇ ਜੇ ਨਿਸ਼ਾਨਾਂ ਦੀ ਗੱਲ ਕਰ ਲਈਏ ਇਹਦੀ ਬਿਲਕੁਲ ਘੱਟ ਘੱਟ ਕੇ ਸਿੰਗ ਲੱਗਾ, ਸਿੰਗੀ ਬਹੁਤ ਸੋਹਣੀ ਹੈ, ਛੋਟੀ ਜਿਹੀ ਸਿੰਗੀ ਹੈ। ਠੀਕ ਹੈ, ਆਹ ਲਓ ਜੀ।
ਬਸ
ਸੋ ਚੰਗੀ ਝੋਟੀ ਆ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥਣ ਥੂਣ ਝੋਲੀ ਝਾਲੀ ਥੋੜ੍ਹਾ ਜਿਹਾ ਖੜ ਕੇ ਨੇੜਿਓਂ ਦਿਖਾ ਦਿੰਦੇ ਆ। ਹਰਜੀਤ ਮਾੜਾ ਜਿਹਾ ਇੱਥੇ ਰੱਖ ਲਈ ਵੀਰੇ, ਮਾੜਾ ਜਿਹਾ ਖਿਲਾਰ ਲਈਏ ਜੇ ਖੜਦੀ ਇਹਦੇ।
ਫੜੋਗੀ
ਆਹੋ ਉਹਨੇ ਘੁਮਾ ਲਈਏ ਮਾੜਾ ਜਿਹਾ।
ਸੰਧੂ ਸਾਹਿਬ, ਵਿਰਲਵਾੜੀ ਬਹੁਤ ਜ਼ਿਆਦਾ ਥਾਣਾ ਲੱਗੀ ਆ।
ਆਹ ਲਓ ਜੀ, ਠੀਕ ਹੈ ਜੀ, ਤੋਰ ਲਈਏ।
ਚੱਲ ਕਰਨ ਵਾਲੀ।
ਲਓ ਜੀ ਦੋਸਤੋ, ਠੀਕ ਹੈ। ਸੋ ਵਿਰਲਾਂ ਬੁਰਲਾਂ ਕਾਫੀ ਸੋਹਣੀਆਂ ਹੋਣਗੀਆਂ ਥਣਾਂ ਦੀਆਂ। ਹੁਣ ਤੋਂ ਤਕਰੀਬਨ ਕੋਈ ਪੰਜ ਪੰਜ ਛੇ ਛੇ ਸੱਤਾਂ ਸੱਤਾਂ ਇੰਚਾਂ ਦੇ ਥਣ ਲੱਗਾ ਤੇ ਚਾਰ ਥਣ ਆ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਫੋੜ ਨਹੀਂ ਜਾਂ ਕੋਈ ਪੰਜਵਾਂ ਥਣ ਨਹੀਂ ਗਾ, ਚਾਰ ਥਣ।
ਸੰਧੂ ਸਾਹਿਬ, ਥਣ ਕੱਢੂ ਬਹੁਤ ਸੋਹਣਾ ਤੇ ਵਿਰਲ ਕਿੱਥੋਂ ਲੱਗੀ ਵੇਖੋ।
ਹਾਂ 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 ਆ ਲਓ ਜੀ, ਠੀਕ ਹੈ ਜੀ, ਠੀਕ ਹੈ। ਹਰਜੀਤ, ਝੋਟੀ ਦਾ ਫਿਰ ਕੀ ਰਹੂਗਾ ਮੁੱਲ ਲੈਣ ਦੇਣ?
ਸੰਧੂ ਸਾਹਿਬ, ਝੋਟੀ ਜੋ ਮਰਜ਼ੀ ਮੰਗੀ ਜਾਈਏ, ਅਠੱਤੀ ਹਜ਼ਾਰ ਦੀ ਛੱਡਾਂਗੇ।
ਹਾਂ, ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਭਰਾ, ਵੀ ਅਠੱਤੀ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ ਹੀ ਕੋਈ।
ਲੈਣ ਦੇਣ ਦੀ ਗੱਲਬਾਤ ਸੰਧੂ ਸਾਹਿਬ।
ਠੀਕ ਹੈ ਵੀਰ।
ਹਾਂਜੀ
ਲਓ ਦੋਸਤੋ, ਬੂਰੀ ਝੋਟੀ ਆਪਾਂ ਲਾਸਟ ਵਿੱਚ ਤੁਹਾਨੂੰ ਦਿਖਾਈ ਆ, ਅਠੱਤੀ ਹਜ਼ਾਰ ਲੈਣ ਦੇਣ ਰੇਟ ਰਹੂਗਾ, ਅਠੱਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਇਸ ਤੋਂ ਬਾਅਦ ਇੱਕ ਪਹਿਲਾਂ ਆਪਾਂ ਵਹਿੜਾਂ ਸੂਈਆਂ ਤੁਹਾਨੂੰ ਦਿਖਾਈਆਂ ਸੀ, ਉਹਨਾਂ ਦੇ ਬੱਚੇ ਇੱਕ ਵਾਰੀ ਝਾਤ ਮਰਵਾ ਦਿੰਦੇ ਆ।
ਹਾਂਜੀ ਹਾਂਜੀ।
ਹਰਜੀਤ, ਪਹਿਲੇ ਨੰਬਰ ਤੇ ਜਿਹੜੀ ਆਪਣੀ ਸੂਈ ਸੀ ਵਹਿੜ,
ਸੰਧੂ ਸਾਹਿਬ, ਜਿਹੜੀ ਇੱਕ ਨੰਬਰ ਤੇ ਸੂਈ ਉਹਦਾ ਆਹ ਬੱਚਾ ਜੀ।
ਤਿੰਨਾਂ ਚੌਂ ਦਿਨਾਂ ਦਾ ਨਾੜੂ ਬੱਚੇ ਦੇ ਨਾਲ।
ਹਾਂਜੀ ਹਾਂਜੀ, ਇਹ ਬੱਚਾ ਜੀ
ਲਓ ਜੀ, ਬੱਚਾ ਸੀਗਾ। ਲਓ ਦੋਸਤੋ, ਬਿਲਕੁਲ ਵਾਈਟ ਤੇ ਬਲੈਕ ਡੱਬ, ਨਾੜੂ ਬੱਚੇ ਦੇ ਨਾਲ ਬੱਚਾ।
ਨਾੜੂ ਬੱਚੇ ਦੇ ਨਾਲ ਆ।
ਤੇ ਉਸ ਤੋਂ ਬਾਅਦ ਜਿਹੜੀ ਆਪਾਂ ਵਿਖਾਈ ਸੀਗੀ,
ਜਿਹੜੀ ਆਪਾਂ ਦੂਜੇ ਨੰਬਰ ਤੇ ਬਾਅਦ ਚ ਵਿਖਾਈ ਹੈ ਸਾਹੀਵਾਲ ਝੁੰਗੀ ਸਿੰਗਾਂ ਵਾਲੀ, ਉਹਦੀ ਆ ਬੱਚੀ ਆ ਜੀ।
ਹਾਂਜੀ, ਲੈ ਜੀ, ਕਿਹੜੀ ਆਹ ਚਿੱਟੀ ਆ?
ਹਾਂਜੀ, ਕੋਈ ਹਾਂਜੀ, ਇਹ ਚਿੱਟੀ ਬੱਚੀ ਹੈ ਜੀ।
ਆਹ ਬੱਚੀ ਹੈ ਝੁੰਗੀ ਦੀ।
ਹਾਂਜੀ ਹਾਂ, ਝੁੰਗੀ ਦੀ ਬੱਚੀ ਹੈ ਜੀ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਆਪਾਂ ਕਾਲੀ ਵਿਖਾਈ ਸੀ, ਉਹਦਾ ਕਾਲਾ ਬੱਚਾ ਜੀ ਸਤਾਰਾਂ ਅਠਾਰਾਂ ਦਿਨਾਂ ਦਾ।
ਠੀਕ ਹੈ ਜੀ। ਲਓ ਜੀ, ਇਹ ਇਹ ਸਤਾਰਾਂ ਅਠਾਰਾਂ ਦਿਨਾਂ ਦੀ ਆਪਾਂ ਜਿਹੜੀ ਵਿਖਾਈ ਹੈ, ਉਹਦਾ ਜਿਹੜਾ ਬੱਚਾ ਮੇਲ ਕਾਫ, ਤੇ ਜਿਹੜੀ ਪਹਿਲੇ ਪਹਿਲੇ ਨੰਬਰ ਤੇ ਦਿਖਾਈ ਸੀ ਉਹਦਾ ਕਿਹੜਾ ਸੀਗਾ?
ਹਾਂ, ਕਾਲੀ ਸਾਹੀਵਾਲ ਵਿਖਾਈ ਉਹਦੀ। ਉਹਦਾ ਜੀ।
ਉਹਦਾ ਬੱਚਾ ਆਹ ਬਲੈਕ ਬੱਚਾ ਉਹਦਾ।
ਹਾਂ, ਉਹਦਾ ਬੱਚਾ ਜਿਹੜਾ ਬੱਚਾ ਸੰਧੂ ਸਾਹਿਬ ਵੇਖੋ ਪਲਿਆ, ਵੱਛੀ ਹੁੰਦੀ ਤੇ ਗੱਲ ਹੀ ਗਾਂ ਦੀ।
ਹਾਂ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਬੱਚੇ ਸੀਗੇ, ਤਿੰਨ ਵਹਿੜਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ, ਉਹਨਾਂ ਦੇ ਆ ਬੱਚੇ ਸੀਗੇ। ਤੇ ਇਹ ਪਸ਼ੂ ਆ ਜਦ ਟੋਟਲ ਜਿਹੜੇ ਆਪਾਂ ਤੁਹਾਨੂੰ ਅੱਠ ਨਗ ਦਿਖਾਤੇ ਆ। ਪਿੰਡ ਢੋਟੀਆਂ ਵਿਜ਼ਿਟ ਸੀ ਅੱਜ ਆਪਣੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਜੀਤ ਵੀਰੇ, ਨੰਬਰ ਬੋਲ ਦਈਏ ਆਪਣਾ।
ਹਾਂਜੀ ਸੰਧੂ ਸਾਹਿਬ, ਨੰਬਰ ਆਪਣਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਤੇ ਦੂਜਾ ਨੰਬਰ ਆਪਣਾ ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਅਦ ਚੜ੍ਹਦੀ ਕਲਾ ਸੰਧੂ ਸਾਹਿਬ, ਕਿਰਪਾ ਬਾਬੇ ਦੀ।
ਹੋਰ ਕੋਈ ਗੱਲਬਾਤ ਫਿਰ? ਠੀਕ ਹੈ ਜੀ। ਲਓ ਦੋਸਤੋ, ਪਸ਼ੂ ਤੁਹਾਨੂੰ ਕੰਪਲੀਟ ਦਿਖਾਤੇ ਆ। ਅੱਠ ਨਗ ਅੱਜ ਵਿਕਾਊ ਸੀ, ਜਿਨ੍ਹਾਂ ਦੇ ਵਿੱਚੋਂ ਪੰਜ ਵਹਿੜਾਂ, ਦੋ ਮੱਝਾਂ, ਇੱਕ ਝੋਟੀ ਔਸਰ ਦਿਖਾਤੀ ਆ। ਪੂਰੀ ਝੋਟੀ ਆ। ਸੋ ਤਾਲਮੇਲ ਤੁਸੀਂ ਬਿਠਾ ਲਿਓ, ਘਰੇ ਆਣ ਕੇ ਨਿਰਖ ਪਰਖ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।